ਦੋਸਤੋ, ਆਪਣੇ ਕੋਲੇ ਨਾ ਇੱਕ ਮੱਲ੍ਹਾ ਪਿੰਡ ਆ, ਤਹਿਸੀਲ ਜਗਰਾਉਂ ਦਾ ਮੱਲ੍ਹਾ ਪਿੰਡ। ਇੱਥੋਂ ਦਾ ਇੱਕ ਕਰਮਜੀਤ ਸਿੰਘ ਪਿਛਲੀ ਇੱਕੀ ਅਗਸਤ ਤੋਂ ਲਾਪਤਾ। ਘਰੋਂ ਉਹ ਬੱਸ ਚੜ੍ਹ ਕੇ ਗਿਆ ਸਵਾ ਨੌ ਵਜੇ, ਜਗਰਾਉਂ ਪਹੁੰਚਿਆ, ਜਗਰਾਵਾਂ ਤੋਂ ਗਾਹਾਂ ਨਹੀਂ ਪਤਾ ਲੱਗਿਆ। ਉਹਦੇ ਬੱਚਿਆਂ ਨਾਲ ਗੱਲਬਾਤ ਹੋਈ ਆ, ਉਹ ਤੁਹਾਨੂੰ ਵੀਡੀਓ ਦਿਖਾਉਂਦੇ ਆ। ਉਹਨਾਂ ਵੱਲੋਂ ਇੱਕ ਲੱਖ ਰੁਪਏ ਦਾ ਇਨਾਮ ਰੱਖਿਆ ਗਿਆ, ਕੋਈ ਵੀ ਬੰਦਾ ਉਹਨਾਂ ਦੇ ਪਿਤਾ ਨੂੰ ਦੱਸਦਾ ਵੀ ਕਿੱਥੇ ਆ ਜਾਂ ਉਹਦੇ ਬਾਰੇ ਕੋਈ ਜਾਣਕਾਰੀ ਦਿੰਦਾ। ਉਹਨਾਂ ਨੇ ਫੋਨ ਨੰਬਰ ਵੀ ਦਿੱਤੇ ਆ, ਆਪਦੇ ਫੋਨ ਵਿੱਚ ਦੇਵਾਂਗੇ। ਤੇ ਜੇ ਕਿਸੇ ਵੀਰ ਨੂੰ, ਭਰਾ ਨੂੰ ਇਹ ਬਾਈ ਕਰਮਜੀਤ ਸਿੰਘ ਪਿੰਡ ਮੱਲ੍ਹੇ ਤੋਂ ਮਿਲੇ ਤਾਂ ਇਹਨਾਂ ਨੰਬਰਾਂ ਤੇ ਸੰਪਰਕ ਕਰੋ, ਉਹਨਾਂ ਦੇ ਮੁੰਡੇ ਤੁਹਾਡੇ ਕੋਲੋਂ ਆਪ ਆ ਕੇ ਲੈ ਜਾਣਗੇ, ਜਾਂ ਕਿਸੇ ਨੇ ਦੇਖਿਆ ਕਿਸੇ ਗੁਰਦੁਆਰੇ, ਕਿਸੇ ਸਾਂਝੀ ਜਗ੍ਹਾ ਤੇ, ਕਿਤੇ ਵੀ ਹੋ ਸਕਦਾ। ਤੇ ਕਿਰਪਾ ਕਰਕੇ ਜ਼ਰੂਰ ਦੱਸਣ ਦੀ ਕੋਸ਼ਿਸ਼ ਕਰਿਓ। ਧੰਨਵਾਦ।
ਹਾਂਜੀ ਵੀਰ ਜੀ, ਸਾਨੂੰ ਪਤਾ ਲੱਗਿਆ ਪਿੰਡ ਮੱਲ੍ਹੇ ਦਾ ਕਰਮਜੀਤ ਸਿੰਘ ਕੁਝ ਦਿਨਾਂ ਤੋਂ ਲਾਪਤਾ ਵਾ, ਇਹਦੇ ਬਾਰੇ ਸਾਨੂੰ ਜਾਣਕਾਰੀ ਦਿਓ। ਤੁਸੀਂ ਪਹਿਲਾਂ ਆਪਣਾ ਨਾਮ ਦੱਸੋ, ਕੌਣ?
ਮੇਰਾ ਨਾਮ ਗੁਰਮੀਤ ਸਿੰਘ ਸਨ of ਕਰਮਜੀਤ ਸਿੰਘ, ਪਿੰਡ ਮੱਲ੍ਹਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਦਾ ਰਹਿਣ ਵਾਲਾ ਵਾਂ। ਤੇ ਮੇਰੇ ਪਿਤਾ ਜੀ ਅ,
ਕਿੰਨੀ ਤਰੀਕ ਤੋਂ ਲਾਪਤਾ ਵਾ?
ਇੱਕੀ ਤਰੀਕ ਤੋਂ ਲਾਪਤਾ, ਜੋ ਜਗਰਾਉਂ ਵਾਲੀ ਬੱਸ ਚੜ੍ਹ ਕੇ ਗਏ ਸਵਾ ਨੌ ਵਜੇ ਤੇ ਜਗਰਾਉਂ ਬੱਸ ਸਟੈਂਡ ਗਏ ਤੇ ਜਗਰਾਉਂ ਬੱਸ ਸਟੈਂਡ ਤੋਂ ਬਾਅਦ ਸਾਨੂੰ ਕੁਝ ਨਹੀਂ ਪਤਾ ਲੱਗਿਆ।
ਹੂੰ
ਜਗਰਾਉਂ ਬੱਸ ਸਟੈਂਡ ਕੈਮਰੇ ਚੈੱਕ ਕੀਤੇ, ਪਰ ਉਹ ਕੈਮਰਾ ਉੱਥੇ ਕੋਈ ਨਹੀਂ ਚੱਲਦਾ।
ਘਰੋਂ ਗਿਆ ਦਾ ਤੁਹਾਡੇ ਕੋਲ ਕੀ ਸਬੂਤ ਆ ਵੀ ਘਰੋਂ ਗਏ ਆ ਉਹ?
ਘਰੋਂ ਗਏ ਆ ਜੀ, ਜਦੋਂ ਅਸੀਂ ਘਰੇ ਦੇਖਿਆ ਤੇ ਬਾਹਰ ਕੈਮਰੇ ਚੈੱਕ ਕੀਤੇ ਤਾਂ ਉਹ ਸਵਾ ਨੌ ਵਾਲੀ ਬੱਸ ਚੜ੍ਹ ਕੇ ਗਏ ਕੈਮਰਿਆਂ ਦੇ ਵਿੱਚ।
ਤੇ ਉਸ ਤੋਂ ਬਾਅਦ ਫਿਰ ਕਿਹੜੀ ਬੱਸ ਚੜ੍ਹੇ ਆ ਇਹ?
ਬਸ ਬਸ
ਬਾਹਠ ਵਾਸਤੇ।
ਅੱਛਾ, ਜਗਰਾਉਂ ਨੂੰ ਗਏ ਆ।
ਹਾਂ, ਜਗਰਾਉਂ ਨੂੰ ਗਏ ਆ ਜੀ।
ਤੇ ਜਗਰਾਉਂ ਜਾ ਕੇ ਤੁਸੀਂ ਕੈਮਰੇ ਵਗੈਰਾ ਜਾਂ ਆਪਾਂ ਪਾਸੇ ਪਾਸੇ ਕੈਮਰੇ ਚੈੱਕ ਕੀਤੇ ਆ ਜਗਰਾਉਂ?
ਹਾਂਜੀ, ਜਗਰਾਉਂ ਜਾ ਕੇ ਅਸੀਂ ਸਾਰੇ ਕੈਮਰੇ ਚੈੱਕ ਕੀਤੇ ਆ, ਪਰ ਉੱਥੇ ਕੋਈ ਕੈਮਰਾ ਨਹੀਂ ਚੱਲਦਾ।
ਚੱਲਦਾ ਨਹੀਂ?
ਹਾਂ।
ਤੇ ਇਹਨਾਂ ਦੀ ਉਮਰ ਕਿੰਨੀ ਕੁ ਆ ਇਹਨਾਂ ਦੀ?
ਉਮਰ ਬਹੱਤਰ ਸਾਲ ਆ ਜੀ।
ਠੀਕ ਆ। ਤੇ ਪ- ਪਾਇਆ ਕੀ ਇਹਨਾਂ, ਪੈਂਟ ਸ਼ਰਟ ਪਾਈ, ਕੀ ਪਾਇਆ?
ਉਹਨਾਂ ਦੇ ਗੁਲਾਬੀ ਪੱਗ ਬੰਨੀ ਹੋਈ ਆ, ਮਹਿਰੂਨ ਜੀ, ਤੇ ਚਿੱਟਾ ਕੁੜਤਾ ਪਜਾਮਾ ਤੇ ਪੈਰਾਂ ਦੇ ਵਿੱਚ ਚੱਪਲਾਂ।
ਚਿੱਟਾ ਕੁੜਤਾ ਪਜਾਮਾ।
ਠੀਕ ਆ। ਤੇ ਉਹ ਤੁਸੀਂ ਕਿੱਥੇ ਕਿੱਥੇ ਭਾਲ ਕੀਤੀ ਤੁਸੀਂ ਇਹਨਾਂ ਦੀ?
ਅਸੀਂ ਤਾਂ ਸਾਰੇ ਪੰਜਾਬ ਦੇ ਵਿੱਚ ਹੀ ਅੰਮ੍ਰਿਤਸਰ ਸਾਹਿਬ, ਅਨੰਦਪੁਰ ਸਾਹਿਬ, ਜਿੰਨੀਆਂ ਧਾਰਮਿਕ ਜਗ੍ਹਾ ਸਾਰੀਆਂ ਤੇ ਭਾਲ ਕਰ ਚੁੱਕੇ ਹਾਂ। ਹੁਣ ਤੱਕ ਸਾਨੂੰ ਕੋਈ ਪਤਾ ਨਹੀਂ ਲੱਗਿਆ, ਕੋਈ ਉਹ ਨਹੀਂ ਹੋਇਆ।
ਇੱਕ ਤਾਂ ਜਿਹੜੇ ਤੁਸੀਂ ਪੋਸਟਰ ਫੜੀ ਬੈਠੇ ਆ, ਇਹ ਤੇ ਤੁਹਾਡੇ ਤੁਸੀਂ ਲਿਖਿਆ ਵਾ ਵੀ ਇਕਵੰਜਾ ਹਜ਼ਾਰ ਦਾ ਇਨਾਮ, ਕੀ ਇਕਵੰਜਾ ਹਜ਼ਾਰ ਦਾ ਇਨਾਮ ਤੁਸੀਂ ਦਿਓਗੇ?
ਨਹੀਂ, ਇਕਵੰਜਾ ਹਜ਼ਾਰ ਅਸੀਂ ਲੱਖ ਰੁਪਈਆ ਇਨਾਮ ਦੇਵਾਂਗੇ।
ਲਿਖਿਆ ਤੇ ਇਕਵੰਜਾ ਵਾ।
ਇਕਵੰਜਾ ਪਹਿਲਾਂ ਸੀ, ਅਸੀਂ ਉਸ ਤੋਂ ਬਾਅਦ ਵਧਾ ਦਿੱਤਾ ਵੀ ਕੋਈ ਲੱਖ ਰੁਪਈਆ ਇਨਾਮ, ਵੀ ਜੇ ਕੋਈ ਸਾਨੂੰ ਬੰਦਾ ਲੱਭ ਕੇ ਦੱਸਦਾ ਵਾ ਪਤਾ ਤਾਂ ਅਸੀਂ ਉਹਨੂੰ ਇੱਕ ਲੱਖ ਰੁਪਈਆ ਇਨਾਮ ਦੇਵਾਂਗੇ।
ਅਸੀਂ ਤਾਂ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਹਾਂ, ਸਾਨੂੰ ਕੋਈ ਥਹੁ ਪਤਾ ਦੱਸੇ ਕਿ ਕੋਈ ਦਾ ਉਹ ਟਿਕਾਣਾ ਦੱਸੇ, ਅਸੀਂ ਨੂੰ ਇੱਕ ਲੱਖ ਰੁਪਇਆ ਇਨਾਮ ਦੇਵਾਂਗੇ।
ਸੂਚਿਤ ਕੀਤਾ?
ਹਾਂਜੀ, ਇਸ ਤਰੀਕ ਇੱਕੀ ਤਰੀਕ ਨੂੰ ਅਸੀਂ ਜਦੋਂ ਲਾਪਤਾ ਹੋਇਆ ਤਾਂ ਪੁਲਿਸ ਨੂੰ ਸੂਚਿਤ ਕੀਤਾ। ਉਹਨਾਂ ਨੇ ਤੇਈ ਤਰੀਕ ਨੂੰ ਸਾਰੀ ਕਾਰਵਾਈ ਕੀਤੀ ਆ ਤੇ ਉਹਦਾ ਸਬੂਤ ਸਾਡੇ ਕੋਲੇ ਆ।
ਕੀ ਸਬੂਤ ਆ ਤੁਹਾਡੇ ਕੋਲ?
ਸਾਡੇ ਕੋਲੇ ਇੱਕੀ ਤਰੀਕ ਦੀ ਐਫ ਆਈ ਉਹ ਐਪਲੀਕੇਸ਼ਨ ਵੀ ਆ ਜੀ, ਤੇਈ ਤਰੀਕ ਦੀ ਡੀ ਡੀ ਆਰ ਜਿਹੜੀ ਉਹਨਾਂ ਨੇ ਉਹ ਕੀਤੀ ਆ, ਉਹ ਵੀ ਸਾਡੇ ਕੋਲੇ ਆ ਜੀ।
ਪੁਲਿਸ ਦਾ ਸਹਿਯੋਗ ਦੇ ਰਹੀ ਸਾਨੂੰ?
ਪੁਲਿਸ ਫੁੱਲ ਸਹਿਯੋਗ ਦੇ ਰਹੀ ਹੈ ਜੀ ਸਾਨੂੰ।
ਪੁਲਿਸ ਪੂਰਾ ਸਹਿਯੋਗ ਦੇ ਰਹੀ, ਸਾਨੂੰ ਕੋਈ ਪਤਾ ਨਹੀਂ ਚੱਲ ਰਿਹਾ ਵੀ ਕਿੱਧਰ ਨੂੰ ਗਏ ਆ, ਕਿੱਧਰ ਨੂੰ ਨਹੀਂ। ਉਹ ਅਸੀਂ ਤਾਂ ਬੰਦੇ ਹਜ਼ੂਰ ਸਾਹਿਬ ਕੋਲ ਵੀ ਭੇਜੇ ਵੇ ਆ ਜੀ, ਸਾਰੇ ਧਾਰਮਿਕ ਜਗ੍ਹਾ ਤੇ ਸਾਰਿਆਂ ਤੇ ਚੈੱਕ ਕਰੀ ਜਾਂਦੇ।
ਠੀਕ ਆ। ਹੋਰ ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਆ?
ਅਸੀਂ ਤਾਂ ਇਹ ਕਹਿੰਦੇ ਵੀ ਘਰੇ ਆ ਜਾਏ, ਕਿਵੇਂ ਵੀ ਆ ਜਾਏ।
ਹੂੰ
ਸਾਨੂੰ ਉਹਦੇ ਬਿਨਾਂ ਸਰਦਾ ਨਹੀਂ।
ਹੂੰ ਹੋਰ ਤੁਸੀਂ ਵੀਰ ਜੀ ਦੱਸੋ ਕੀ ਕਹਿਣਾ ਚਾਹੁੰਦੇ ਆ?
ਬਸ ਇਹੀ ਆ ਵੀ ਹੱਥ ਬੰਨ੍ਹ ਕੇ ਬੇਨਤੀ ਆ, ਜੇ ਕਿਸੇ ਨੂੰ ਮਿਲਦਾ ਸਾਨੂੰ ਇਹ ਨੰਬਰਾਂ ਤੇ ਸੰਪਰਕ ਕਰੇ ਤੇ
ਜੇ ਕਿਸੇ ਨੇ ਦੇਖਿਆ, ਉਹ ਵੀ ਸਾਨੂੰ ਦੱਸ ਸਕਦਾ, ਫੋਨ ਕਰਕੇ ਦੱਸ ਸਕਦਾ ਵੀ ਅਸੀਂ ਇੱਥੇ ਦੇਖਿਆਗਾ, ਅਸੀਂ ਉਹਦੀ ਅ, ਉਹਦੀ ਅੱਗੇ ਉਹ ਪੜਤਾਲ ਕਰ ਸਕੀਏ।
ਤੁਹਾਡੀ ਮੰਗ ਹੈ ਵੀ ਜੇ ਕੋਈ ਫੋਨ ਕਰਦਾ ਵੀ ਤੁਸੀਂ ਉੱਥੇ ਆਪਾਂ ਆਪ ਜਾ ਕੇ ਲੈ ਕੇ ਆਉਂਗੇ?
ਹਾਂਜੀ ਹਾਂਜੀ, ਆਪ ਜਾ ਕੇ ਲੈ ਕੇ ਆਵਾਂ।
ਆਪ ਜਾ ਕੇ ਲੈ ਕੇ ਆਵਾਂਗੇ। ਜੇ ਸਾਨੂੰ ਕੋਈ ਫੋਨ ਕਰਦਾ ਵਾ, ਅਸੀਂ ਆਪ ਜਾ ਕੇ ਲੈ ਕੇ ਆਵਾਂਗੇ।
ਠੀਕ ਹੈ ਜੀ, ਧੰਨਵਾਦ ਜੀ। ਲੱਭਦਾ ਕਿਸੇ ਵਿਅਕਤੀ ਨੂੰ, ਤੁਹਾਨੂੰ ਕਿਹੜੇ ਨੰਬਰ ਤੇ ਸੰਪਰਕ ਕਰੇ ਹੋ?
ਸਾਡਾ ਨੰਬਰ ਆ ਜੀ ਬਾਨਵੇਂ ਚਾਰ ਸਤੱਤਰ ਜ਼ੀਰੋ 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 ਇੱਕ ਚਾਰ।
ਦੁਬਾਰੇ ਬੋਲ ਦਿਓ।
ਬਾਨਵੇਂ ਚਾਰ ਸਤੱਤਰ ਜ਼ੀਰੋ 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 ਇੱਕ ਚਾਰ।
ਤੁਸੀਂ ਵੀਰ ਜੀ?
ਚੁਰਾਸੀ ਦੋ ਸੌ ਛਿਹੱਤਰ ਚੁਤਾਲੀ ਜ਼ੀਰੋ ਉਣੰਜਾ, ਚੁਰਾਸੀ ਦੋ ਸੌ ਛਿਹੱਤਰ ਚੁਤਾਲੀ ਜ਼ੀਰੋ ਉਣੰਜਾ ਇੱਕ।
ਸਾਡਾ ਨੰਬਰ ਆ ਜੀ ਬਾਨਵੇਂ ਚਾਰ ਸਤੱਤਰ ਜ਼ੀਰੋ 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 ਇੱਕ ਚਾਰ।
ਦੁਬਾਰੇ ਬੋਲ ਦਿਓ।
ਬਾਨਵੇਂ ਚਾਰ ਸਤੱਤਰ ਜ਼ੀਰੋ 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 ਇੱਕ ਚਾਰ।
ਤੁਸੀਂ ਵੀਰ ਜੀ?
ਚੁਰਾਸੀ ਦੋ ਸੌ ਛਿਹੱਤਰ ਚੁਤਾਲੀ ਜ਼ੀਰੋ ਉਣੰਜਾ, ਚੁਰਾਸੀ ਦੋ ਸੌ ਛਿਹੱਤਰ ਚੁਤਾਲੀ ਜ਼ੀਰੋ ਉਣੰਜਾ। ਇੱਕ ਨੰਬਰ ਹੈ ਨੱਬੇ ਚਾਰ ਬਾਰਾਂ ਛਿਆਨਵੇਂ ਛੇ ਤਿਰਾਸੀ, ਨੱਬੇ ਚਾਰ ਬਾਰਾਂ ਛਿਆਨਵੇਂ ਛੇ ਤਿਰਾਸੀ। ਸਾਨੂੰ ਕਿਸੇ ਵੀ ਨੰਬਰ ਤੇ ਸੰਪਰਕ ਕਰ ਸਕਦੇ।
ਜਾਣੀ ਤਿੰਨ ਨੰਬਰ ਤੇ ਤੁਸੀਂ ਜਾਰੀ ਕੀਤੇ ਆ?
ਹਾਂਜੀ, ਤਿੰਨਾਂ ਨੰਬਰਾਂ ਤੇ ਕਿਸੇ।
ਤਿੰਨ ਨੰਬਰ ਜਾਰੀ ਕੀਤੇ ਆ ਜੀ।
ਬਸ ਠੀਕ ਹੈ ਜੀ, ਧੰਨਵਾਦ।